ਪੂਰਾ ਘੇਰਾ ਪਾ ਕੇ ਤਾਂ ਹੁਣੀ ਨੇ ਭੱਜ ਭੱਜਣ ਬਹੁਤ ਗਲੀਆਂ ਭੱਜਣ ਨੂੰ।
ਰਾਜਪਾਲ
ਲਈ ਜਾ ਕੀ ਜਾਣਾ ਜਾਈਏ।
ਚਲੋ ਬਾਕੀ ਅੱਗੇ ਆ ਜਾਓ। ਸਾਰੇ ਸਾਰ ਬੇਟਾ ਹੀ ਕਰ ਲਿਓ, ਆ ਜਾਂਦੇ।
ਆ ਦੇਖੀ ਅੰਦਰ ਕਿਆ ਰੌਲਾ ਜਾਂਦਾ।
ਇਹਦੇ ਉੱਪਰ ਚੜੇ ਹੋਏ ਰਾਜਪਾਲ ਜੀ। ਬੁਲਾ ਲੇਡੀ ਕਾਂਸਟੇਬਲ ਬੁਲਾ। ਲਾਈਟ ਬੰਦ। ਲਾਈਟ।
ਹੈ
ਸੱਜ ਵਾਂਗ ਟਾਈਮ।
ਦੇਖਿਓ ਨਾ, ਕੋਈ ਤਿੱਖੇ ਹੁੰਦੇ ਬੰਨਣ ਵਾਲੇ, ਇਸ ਤਰ੍ਹਾਂ ਮੁੜ ਕੇ ਹੱਥ ਲਾਇਆ।
ਨਹੀਂ ਜੀ, ਨਹੀਂ, ਸੱਜ ਵਾਂਗ।
ਆਹ ਕਾਹ ਦਵਾਈ ਹੈ?
ਇਹ ਦਵਾਈ ਆ ਪੁੱਛੀ।
ਮਿੰਟ ਹੈ।
ਆ ਜਾਓ, ਬਹੁਤ ਹੋ ਗਏ।
ਕਿਹਦਾ ਕਿਹਦਾ ਘਰ ਹੈਗਾ? ਕੀ ਨਾਮ ਹੈ?
ਆ ਰਹੇ।
ਇੱਥੇ ਘਰ ਵਾਲੇ ਕੌਣ ਹੈ, ਮੈਂਬਰ ਕੌਣ ਹੈ?
ਆ ਇਹ ਨਾਲ ਕੀ ਨਾਂ ਹੈ ਤੁਹਾਡੇ? ਆ ਪਿੱਛੇ ਵੀ ਸਾਰਾ ਪਿੱਛੇ ਤੱਕ।
ਬਾਅਦ ਚ ਰੱਖ ਰਿਹਾ।
ਨਸ਼ੇ ਹਟਣੇ ਚਾਹੀਦੇ ਨੇ।
ਨਸ਼ੇ ਹਟਣੇ ਚਾਹੀਦੇ।
ਹਾਂ।
ਨਸ਼ਾ ਵਿਕਦਾ ਉਰੇ?
ਹੈ।
ਅੱਛਾ।
ਮੇਰੀ ਬਾਤ ਸੁਣ, ਜੇ ਲੱਭ ਲੈਣਾ ਫੜ ਲਓ, ਹਟਦੇ ਨਹੀਂ, ਇਹ ਨਹੀਂ ਹਟਦੇ।
ਜੋ ਡੀਐਸਪੀ ਸਾਹਿਬ ਨੇ ਹੁਣ ਰੇਡ ਕੀਤੀ ਹੈ, ਕਿਵੇਂ ਦਾ ਲੱਗਦਾ ਤੁਹਾਨੂੰ?
ਮੇਰੀ ਬਾਤ ਸੁਣ। ਹੈ ਮੈਂ ਮੇਰੀ ਮੈਂ ਪ੍ਰਧਾਨ ਆ ਆ ਮੈਂ ਵੋਟਾਂ ਪਾਉਣੀ ਆ, ਛਾਪਟਾਂ ਆ, ਵੋਟ ਜਿਹੜੇ ਪਾਉਣੀ ਆ ਪਾਓ ਤੇ ਨਸ਼ੇ ਨਾ ਵੇਚੋ, ਨਾ ਨਸ਼ੇ ਵੇਚੋ, ਬਰਬਾਦ ਹੁੰਦੇ ਛੋਟੇ ਛੋਟੇ ਨਿਆਣੇ ਬਰਬਾਦ ਹੁੰਦੇ ਨੇ।
ਜੋ ਡੀਐਸਪੀ ਸਾਹਿਬ ਨੇ ਰੇਡ ਕਰੀ ਹੈ, ਕਿਵੇਂ ਦਾ ਲੱਗਦਾ?
ਆ ਤੁਹਾਡੇ ਹੈਂ, ਅੱਛਾ ਲੱਗਿਆ ਮੈਨੂੰ ਤਾਂ ਵਾਪਸ ਦੇ, ਮੈਨੂੰ ਤਾਂ ਵਾਪਸ ਦੇ।
ਸਾਨੂੰ ਅੱਛਾ ਲੱਗਦਾ ਜੀ, ਅੱਛਾ ਲੱਗੇ ਸਾਨੂੰ, ਸਾਨੂੰ ਅੱਛਾ ਅੱਛਾ ਜੀ ਸਾਡਾ ਕੰਮ।
ਆ ਘਰ ਮੇਰਾ ਹੈ, ਆ ਮੁੰਡਾ ਮੇਰਾ ਹੈ, ਆ ਮੇਰਾ ਘਰ ਹੀ ਹੈ, ਆ ਘਰ ਮੇਰਾ ਹੈ।
ਅਸੀਂ ਠੀਕ ਹੈ ਨਾ, ਗੱਲ ਤਾਂ ਨਹੀਂ ਫੜੋ।
ਹੈ ਭਾਈ,
ਠੀਕ ਹੈ ਜੀ,
ਠੀਕ ਹੈ ਜੀ, ਅਸੀਂ ਬਿਲਕੁਲ।
ਹੈ ਭਾਈ, ਬਹੁਤ ਅੱਛਾ ਬੰਦਾ।
ਅਰੇ ਸਾਰੀ ਮੇਰੀ ਚਬੜੀ ਇੱਧਰ ਕੋਈ ਗੰਦ ਬੰਦਾ ਕੋਈ ਨਹੀਂ।
ਸਰ, ਜਿਹੜੇ ਅੱਜ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ, ਕਿਸ ਆਧਾਰ ਤੇ ਚਲਾਇਆ ਜਾ ਰਿਹਾ, ਕੀ ਮੋਟਿਵ ਹੈ?
ਹਾਂਜੀ, ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਪੂਰੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ ਇਹ ਤੇ ਕਾਰਡਨ ਐਂਡ ਸਰਚ ਆਪਰੇਸ਼ਨ ਹੈਗਾ ਇਹ। ਇਹਦੇ ਵਿੱਚ ਅਸੀਂ ਇਕੱਲਾ ਇਕੱਲਾ ਘਰ ਚੈੱਕ ਕਰ ਰਹੇ ਹਾਂ। ਇਸ ਤਰ੍ਹਾਂ ਅੱਜ ਸਿਟੀ ਕੁਰਾਲੀ ਬੰਗਾਲਾ ਬਸਤੀ ਜਿਹੜੀ ਉਹ ਚੈੱਕ ਕੀਤੀ ਜਾ ਰਹੀ ਆ, ਪਲੱਸ ਇੱਥੇ ਜਿਹੜੇ ਇਸ ਦੇ ਆਲੇ ਦੁਆਲੇ ਨਾਕੇ ਲਾ ਕੇ ਜਿਹੜੇ ਵਹੀਕਲ ਹੈਗੇ ਉਹ ਵੀ ਚੈੱਕ ਕਰ ਰਹੇ ਆ। ਇਕੱਲੇ ਇਕੱਲੇ ਘਰ ਦੇ ਵਿੱਚ ਜਿਹੜਾ ਸ਼ੱਕੀ ਵਿਅਕਤੀ ਆ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ। ਜੇ ਅਗਰ ਕਿਸੇ ਕੋਲੋਂ ਕੁਛ ਸ਼ੱਕੀ ਚੀਜ਼ ਮਿਲਦੀ ਹੈ ਤਾਂ ਉਹਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਊਗੀ।
ਜਿਹੜਾ ਇਹ ਸਰਚ ਅਭਿਆਨ ਇਸ ਸਮੇਂ ਚੱਲ ਰਿਹਾ ਹੈ ਤੁਹਾਡਾ, ਇਹ ਸਵੇਰ ਤੋਂ ਅਸੀਂ ਦੇਖ ਰਹੇ ਹਾਂ, ਤੇ ਕੁਝ ਪ੍ਰਾਪਤੀ ਹੋਈ ਹੈ ਜਾਂ ਨਹੀਂ?
ਨਹੀਂ, ਅਸੀਂ ਤਾਂ ਦੇਖੋ ਜੀ ਵੈਰੀਫਾਈ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ ਘਰ ਜੇ ਸਟਾਰਟਿੰਗ ਕੀਤੀ ਆ, ਸਾਰੀ ਜਿੰਨੀ ਵੀ ਬਗਾਲਾ ਬਸਤੀ ਹੈ ਸਾਰੀ ਚੈੱਕ ਕਰਾਂਗੇ ਤੇ ਸਾਡੇ ਕੋਲ ਕੁਝ ਨਾਮ ਵੀ ਹੈਗੇ ਆ, ਉਹਨਾਂ ਨੂੰ ਵੀ ਅਸੀਂ ਵੈਰੀਫਾਈ ਕਰਾਂਗੇ ਇੱਕ ਵਾਰ। ਜੇ ਕੁਝ ਉਹਨਾਂ ਕੋਲੋਂ ਕੋਈ ਵੀ ਨਸ਼ੀਲੀ ਜਾਂ ਕੋਈ ਹੋਰ ਚੀਜ਼ ਮਿਲਦੀ ਆ ਤੇ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਖਿਲਾਫ।
ਜਿਹੜਾ ਲੋਕਾਂ ਦੀ ਹੋਰ ਸ਼ਿਕਾਇਤ ਹੈ ਵੀ ਚਿੱਟਾ ਸਰੇਆਮ ਵਿਕ ਰਿਹਾ ਹੈ, ਉਹ ਕਹਿੰਦੇ ਪੁਲਿਸ ਸਾਨੂੰ ਫੜ ਨਹੀਂ ਸਕਦੀ ਹੈਗੀ, ਕਿਉਂਕਿ ਕਹਿੰਦੇ ਜੀ ਮੰਥਲੀਆਂ ਦਿੰਦੇ ਹਾਂ ਅਸੀਂ, ਤੇ ਉਹਨਾਂ ਕੋਲ ਹਥਿਆਰ ਵੀ ਹੁੰਦੇ ਆ, ਕਿਰਚਾਂ ਵਿੱਚ ਚੱਕੀ ਫਿਰਦੇ ਹੁੰਦੇ ਹਨ। ਤੇ ਜੋ ਪੁਲਿਸ ਮੁਲਾਜ਼ਮ ਗੱਲ ਕੀਤੀ, ਉਹ ਕਹਿੰਦਾ ਸਾਡੀ ਨਫਰੀ ਘੱਟ ਹੈ, ਮੁਲਾਜ਼ਮ ਘੱਟ ਨੇ, ਇੱਕ ਮੁਲਾਜ਼ਮ ਚੌਵੀ ਚੌਵੀ ਘੰਟੇ ਡਿਊਟੀ ਦੇ ਰਿਹਾ ਹੈ। ਉਹ ਦੇਖੋ ਵੀ ਮਸ਼ੀਨਾਂ ਤਾਂ ਹੈ ਨਹੀਂ, ਇਨਸਾਨ ਨੇ ਅਕਸਰ, ਕਿ ਨਫਰੀ ਕਿਉਂ ਨਹੀਂ ਵਧਾਈ ਜਾਂਦੀ ਥਾਣਿਆਂ ਵਿੱਚ?
ਦੇਖੋ, ਮੈਂ ਆਪਣਾ ਨੰਬਰ ਵੈਸੇ ਸਭ ਨੂੰ ਦਿੱਤਾ ਵਾ ਹੈ, ਕਿਉਂਕਿ ਜਦੋਂ ਜੇ ਤੁਹਾਨੂੰ ਲੱਗਦਾ ਕਿ ਥਾਣਿਆਂ ਵਿੱਚ ਨਹੀਂ ਕੋਈ ਸੁਣਦਾ ਤੁਹਾਡੀ ਗੱਲਬਾਤ, ਮੇਰੇ ਫੋਨ 'ਤੇ ਕਰੋ ਫੋਨ, ਸਰਕਾਰੀ ਫੋਨ ਆ, ਮੇਰਾ ਪਰਸਨਲ ਫੋਨ ਉਹ ਵੀ ਮੈਂ ਦਿੱਤਾ ਹੈ, ਤੇ ਮੈਨੂੰ ਕਦੀ ਵੀ ਕੋਈ ਵੀ ਇਨਫੋਰਮੇਸ਼ਨ ਦਿਓ, ਆਪਣੇ ਤੌਰ 'ਤੇ ਮੈਂ ਆਪਣਾ ਵੈਰੀਫਾਈ ਕਰਾ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਉਹਨਾਂ ਦੇ ਉੱਪਰ ਕੀਤੀ ਜਾਊਗੀ।
ਥਾਣਿਆਂ 'ਚ ਨਫਰੀ ਕਿਉਂ ਨਹੀਂ ਵਧਾਈ ਜਾ ਰਹੀ? ਕਿਉਂ ਕਿਉਂ ਮੁਲਾਜ਼ਮ ਇੰਨੇ ਘੱਟ, ਡਿਊਟੀਆਂ ਜ਼ਿਆਦੀਆਂ?
ਦੇਖੋ, ਜਿਸ ਤਰ੍ਹਾਂ ਹੁਣ ਤੁਸੀਂ ਪਿੱਛੇ ਜਿਹੇ ਵੀ ਸੀ ਐਮ ਸਾਹਿਬ ਦੀ ਸਟੇਟਮੈਂਟ ਵੀ ਆਈ ਸੀ, ਉਹਦੇ ਵਿੱਚ ਹੋਰ ਭਰਤੀ ਕਰ ਰਹੇ ਆ। ਇਸ ਕਰਕੇ ਜਿਹੜੇ ਆ ਹੁਣ ਵੀ ਜਿਹੜੀਆਂ ਟ੍ਰਾਂਸਫਰ ਹੋਈਆਂ ਤੇ ਇਹ ਅਸੀਂ ਆਪਣੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨੂੰ ਇਹਦੇ ਬਾਰੇ ਦੱਸਿਆ ਹੈ ਤੇ ਜਿਹੜੀ ਹੈਗੀ ਵੱਧ ਤੋਂ ਵੱਧ ਨਫਰੀ ਹੁਣ ਥਾਣੇ 'ਚ ਹੋਰ ਵਧਾਈ ਜਾਊਗੀ।
ਪਬਲਿਕ ਤੋਂ ਕੀ ਸਹਿਯੋਗ ਚਾਹੁੰਦੇ ਜਾਂ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਂ ਪਬਲਿਕ ਤੋਂ ਇਹੀ ਸਹਿਯੋਗ ਚਾਹੁੰਦਾ ਕਿ ਜੇ ਤੁਹਾਡੇ ਆਸ-ਪਾਸ ਕੋਈ ਵੀ ਨਸ਼ਾ ਵੇਚਦਾ ਹੈ, ਕਿਉਂਕਿ ਪੁਲਿਸ ਦੀ ਸਪੋਰਟ ਤੋਂ ਬਿਨਾਂ ਜਿਹੜੀ ਪੁਲਿਸ ਵੀ ਕੁਝ ਨਹੀਂ ਕਰ ਸਕਦੀ। ਆਪਣੇ ਲੈਵਲ ਤੇ ਤਾਂ ਅਸੀਂ ਜਿਹੜਾ ਹੈਗਾ ਬਹੁਤ ਜ਼ਿਆਦਾ ਹਾਰਡ ਵਰਕ ਕਰਦੇ ਹਾਂ, ਪਰ ਪਬਲਿਕ ਜੇ ਸਾਨੂੰ ਸੂਚਨਾ ਦਊਗੀ, ਕਿਉਂਕਿ ਇਹਦੀ ਅਸੀਂ ਸੂਚਨਾ ਹਮੇਸ਼ਾ ਗੁਪਤ ਰੱਖਾਂਗੇ। ਪਹਿਲਾਂ ਵੀ ਮੈਨੂੰ ਇੱਕ ਦੋ ਵਾਰ ਇੱਦਾਂ ਸੂਚਨਾ ਆਈਆਂ ਸੀ ਜਿਨ੍ਹਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਸੀ, ਤੇ ਹੁਣ ਵੀ ਪਬਲਿਕ ਨੂੰ ਮੇਰੀ ਇਹੀ ਹੈ ਕਿ ਮੈਂ ਸਭ ਨੂੰ ਆਪਣੇ ਨੰਬਰ ਦਿੱਤੇ ਪਏ ਆ, ਤੇ ਐਨੀ ਟਾਈਮ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰੋ ਤੇ ਜਿਹੜੇ ਵੀ ਤੁਹਾਡੇ ਏਰੀਏ ਦੇ ਵਿੱਚ ਕੋਈ ਨਸ਼ਾ ਵੇਚਦਾ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ।
ਲੋਕਾਂ ਨੇ ਕਹਿ- ਕਹਿਣਾ ਜੀ, ਡਰਦੇ ਵੀ ਨੇ ਲੋਕ, ਤਾਂ ਨਹੀਂ ਪੁਲਿਸ ਨੂੰ ਸੂਚਿਤ ਕਰਦੇ, ਕਿਉਂਕਿ ਅਗਰ ਪੁਲਿਸ ਨੂੰ ਸੂਚਨਾ ਦਿੰਦੇ ਆ ਨਾ ਤਾਂ ਬੰਦੇ ਛੁੱਟ ਜਾਂਦੇ ਆ ਤੇ ਉਹਨਾਂ ਦੂਸ਼ਣੇ ਪੈਂਦੇ, ਕੁੱਟਮਾਰ ਕਰ ਦਿੰਦੇ ਆ ਉਹਨਾਂ ਲੋਕਾਂ ਨਾਲ ਫਿਰ ਉਹ, ਕਿਉਂਕਿ ਡਰਦੇ ਕਿਉਂ ਸਾਹਮਣੇ ਨਹੀਂ ਆ ਰਹੇ ਇਸ ਕਰਕੇ।
ਦੇਖੋ ਇਹ ਦੇਖੋ ਇਹ ਬਿਲਕੁਲ ਨਹੀਂ ਹੋਊਗਾ ਜੀ। ਇਹ ਮੇਰਾ ਨੰਬਰ ਦਿੱਤਾ ਵਾ ਇਹ, ਕਿਉਂਕਿ ਮੈਂ ਅੱਗੇ ਵੀ ਕਾਫੀ ਇੱਦਾਂ ਦੇ ਜਿਹੜੇ ਕੋਈ ਇੱਦਾਂ ਦੇ ਸ਼ਰਾਰਤੀ ਅਨਸਰ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ, ਤੇ ਉਹ ਮੁੱਲਾਂਪੁਰ ਏਰੀਆ ਹੈ, ਮਾਜਰੀ ਏਰੀਆ ਹੈ, ਹਰ ਪਾਸੇ ਆਪਾਂ ਕਿਸੇ ਨੂੰ ਨਹੀਂ ਛੱਡਿਆ। ਤੇ ਸਿਟੀ ਕੁਰਾਲੀ ਵਿੱਚ ਵੀ ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਵਿਦਇਨ ਵਨ ਵੀਕ ਜਿਹੜੇ ਇੱਦਾਂ ਦੇ ਕੋਈ ਹੋਰ ਵੀ ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਊਗਾ ਜੀ।
ਹੁਣ ਸਰੇਆਮ ਦੇਖੋ, ਕੱਲ ਸਨੈਚਿੰਗ ਹੋਈ ਹੈ, ਉਹ ਨਸ਼ੇੜੀ ਕਿਸੇ ਬੰਦੇ ਸਨ, ਸਰੇਆਮ ਟੀਵੀ ਦੇ ਕੋਲ ਵਾਲੇ ਖੋਹ ਕੇ ਲੈ ਗਏ।
ਦੇਖੋ, ਉਹਦੇ ਵਿੱਚੋਂ ਅਸੀਂ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ, ਇਹ ਵੀ ਦੋ ਚਾਰ ਦਿਨ 'ਚ ਅਸੀਂ ਫੜ ਕੇ ਜਿਹੜੇ ਹੈਗੇ ਜੇਲ੍ਹ 'ਚ ਭੇਜ ਦਾਂਗੇ ਜੀ।
Thank you ਜੀ।